ਇਹ ਬਰਫੀ ਜਿਹੜੀ ਤੁਸੀਂ ਬਣੀ ਹੋਈ ਵੇਖ ਰਹੇ ਹੋ, ਇਹ ਆਪਾਂ ਦੋ ਚੀਜ਼ਾਂ ਤੋਂ ਤਿਆਰ ਕੀਤੀ ਆ, ਵੇਸਣ ਤੇ ਚੀਨੀ ਤੋਂ। ਬਸ ਇਹਦੇ ਵਿੱਚ ਆਪਾਂ ਕੋਈ ਵੀ ਮਿਲਕ ਪਾਊਡਰ ਨਹੀਂ ਪਾਇਆ, ਕੁਝ ਵੀ ਖੋਆ ਨਹੀਂ ਪਾਇਆ, ਕੁਝ ਵੀ ਨਹੀਂ ਪਾਇਆ, ਸਿਰਫ ਵੇਸਣ ਤੋਂ ਆਪਾਂ ਬਣਾ ਕੇ ਤਿਆਰ ਕੀਤੀ ਆ। ਤੇ ਇੰਨੀ ਵਧੀਆ ਬਰਫੀ ਬਣਾਉਣ ਲਈ ਕਿਸ ਤਰ੍ਹਾਂ ਆਪਾਂ ਇਹਦੀ ਰੈਸਪੀ ਜਿਹੜੀ ਉਹ ਤਿਆਰ ਕੀਤੀ ਆ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਮੇਰੀ ਇਹ ਰੈਸਪੀ ਦੇਖਣ ਲਈ ਤੁਸੀਂ ਪੂਰੀ ਵੀਡੀਓ ਫੁੱਲ ਦੇਖਿਓ ਐਂਡ ਤੱਕ, ਫਿਰ ਤੁਹਾਨੂੰ ਪੂਰੀ ਸਮਝ ਲੱਗੂਗੀ ਕਿ ਆਪਾਂ ਰੈਸਪੀ ਜਿਹੜੀ ਉਹ ਕਿੱਦਾਂ ਕਿੱਦਾਂ ਬਣਾ ਕੇ ਤਿਆਰ ਕੀਤੀ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਇਹ ਹੈਗਾ ਜੀ ਆਪਣੇ ਕੋਲ ਪਾਈਆ ਆਪਾਂ ਦੇਸੀ ਘਿਓ ਲਿਆ, ਆਪਾਂ ਥੋੜ੍ਹੀ ਥੋੜ੍ਹੀ ਬਣਾ ਕੇ ਦੇਖੀ ਸੀ। ਤੇ ਅੱਧਾ ਕਿਲੋ ਆਪਣਾ ਵੇਸਣ ਆ ਤੇ ਅੱਧਾ ਕਿਲੋ ਚੀਨੀ ਪਾਈ ਇਹਦੇ ਵਿੱਚ। ਤੇ ਵੇਸਣ ਆਪਾਂ ਜਿਹੜਾ ਉਹ ਭੁੰਨ ਕੇ ਸਾਈਡ ਤੇ ਰੱਖਤਾ। ਉਸ ਤੋਂ ਬਾਅਦ ਆਪਾਂ ਅੱਧਾ ਕਿਲੋ ਚੀਨੀ ਲਈ ਆ, ਉਹਦੇ ਵਿੱਚ ਅੱਧਾ ਕੌਲਾ ਜਿਹੜਾ ਪਾਣੀ ਦਾ ਪਾਇਆ। ਇਹ ਆਪਾਂ ਮਿਣਤੀ ਕਰਕੇ ਸਾਰਾ ਕੁਝ ਪਾਉਣਾ, ਫਿਰ ਆਪਣਾ ਪਰਫੈਕਟ ਜਿਹੜੀ ਬਰਫੀ ਬਣ ਕੇ ਤਿਆਰ ਹੁੰਦੀ ਆ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਵੇਸਣ ਉਹਨੂੰ ਚੰਗੀ ਤਰ੍ਹਾਂ ਭੁੰਨ ਕੇ ਤੇ ਉਹਦਾ ਗੈਸ ਬੰਦ ਕਰਤਾ, ਇਹ ਬਿਲਕੁਲ ਠੰਡਾ ਕਰ ਲੈਣਾ। ਜਿਹੜੀ ਚਾਸ਼ਨੀ ਉਹ ਇੱਕ ਤਾਰ ਦੀ ਬਣਾਉਣੀ ਆ, ਦੋ ਤਾਰ ਦੀ ਚਾਸ਼ਨੀ ਬਣਾਵਾਂਗੇ ਤੇ ਆਪਣੀ ਜਿਹੜੀ ਬਰਫੀ ਬਹੁਤ ਹੀ ਸਖਤ ਹੋ ਜੂਗੀ ਤੇ ਬਿਲਕੁਲ ਵੀ ਉਹ ਵਧੀਆ ਨਹੀਂ ਬਣੂਗੀ। ਤੇ ਆਪਾਂ ਜਿਹੜਾ ਵੇਸਣ ਵਾਲਾ ਗੈਸ ਉਹਨੂੰ ਬੰਦ ਕਰ ਦਿੱਤਾ ਸੀ। ਉਸ ਤੋਂ ਬਾਅਦ ਉਹਦੇ ਜਿਹੜੀ ਚੀਨੀ ਆਪਾਂ ਬਣਾਈ ਸੀ, ਉਹ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਗਰਮ ਗਰਮ ਹੀ ਜਿਹੜੀ ਵੇਸਣ ਦੇ ਵਿੱਚ ਪਾਈ ਜਾਣੀ ਤੇ ਵੇਸਣ ਨੂੰ ਹਿਲਾਈ ਜਾਣਾ। ਤੇ ਇਹ ਆਪਣੀ ਬਰਫੀ ਜਿਹੜੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ। ਤੇ ਉਸ ਤੋਂ ਬਾਅਦ ਆਪਾਂ ਪਲੇਟਾਂ ਦੇ ਵਿੱਚ ਘਿਓ ਲਾ ਕੇ ਇਹਨਾਂ ਨੂੰ ਫੈਲਾਤਾ ਸੀ। ਉਸ ਤੋਂ ਬਾਅਦ ਆਪਾਂ ਥੋੜ੍ਹੇ ਜਿਹੇ ਡਰਾਈ ਫਰੂਟ ਜਿਹੜੇ ਉਹ ਗ੍ਰੈ ਕਰਕੇ ਗ੍ਰਾਈਂਡਰ ਦੇ ਨਾਲ ਤੇ ਆਪਾਂ ਇਹਦੇ ਉੱਪਰ ਇਹਨੂੰ ਸਜਾਉਂਦੇ ਆ। ਤੇ ਆਹ ਲਓ ਜੀ, ਆਪਾਂ ਜਿਹੜੀ ਬਰਫੀ ਆਪਣੀ ਬਣ ਕੇ ਬਿਲਕੁਲ ਰੈਡੀ ਹੋ ਗਈ ਆ। ਤੇ ਆਪਾਂ ਇਹਦੇ ਉੱਤੇ ਮਗਜ਼ ਤੇ ਬਦਾਮ ਥੋੜ੍ਹੇ ਜਿਹੇ ਪਾਏ ਸੀ। ਤੇ ਜਦੋਂ ਆਪਾਂ ਬਰਫੀ ਬਣਾ ਰਹੇ ਹਾਂ, ਥੋੜ੍ਹੀ ਜਿਹੀ ਇਲਾਚੀ ਪਾਊਡਰ ਵਿੱਚ ਇਹਦੇ ਪਾਤਾ ਸੀ। ਤੇ ਬਰਫੀ ਆਪਣੀ ਬਣ ਕੇ ਬਿਲਕੁਲ ਹੋ ਗਈ ਰੈਡੀ। ਤੇ ਆਪਾਂ ਇੱਕ ਘੰਟੇ ਬਾਅਦ ਤੁਹਾਨੂੰ ਇਹਨੂੰ ਕਟਿੰਗ ਕਰਕੇ ਦਿਖਾਵਾਂਗੇ। ਆਹ ਲਓ ਜੀ, ਆਪਾਂ ਇੱਕ ਘੰਟੇ ਤੋਂ ਬਾਅਦ ਇਹਨੂੰ ਛੇੜਿਆ। ਉਸ ਤੋਂ ਬਾਅਦ ਆਪਾਂ ਇਹਦੀ ਕਰਨ ਲੱਗੇ ਕਟਿੰਗ ਤੇ ਪੀਸ ਬਣਾ ਕੇ ਆਪਾਂ ਕਰਦੇ ਰੈਡੀ। ਤੇ ਆਹ ਦੇਖੋ ਜੀ, ਬਰਫੀ ਬਿਲਕੁਲ ਬਣ ਕੇ ਜਿਹੜੀ ਆਪਣੀ ਤਿਆਰ ਹੋ ਗਈ ਆ। ਤੇ ਆਪਾਂ ਜਿਹੜੇ ਪੀਸ ਉਹ ਵਿੱਚੋਂ ਕੱਢ ਰਹੇ ਆ ਤੇ ਬਿਲਕੁਲ ਆਸਾਨੀ ਦੇ ਨਾਲ ਹੀ ਪੀਸ ਨਿਕਲ ਰਹੇ ਆ। ਨਾ ਜ਼ਿਆਦਾ ਹਾਰਡ ਆ, ਨਾ ਜ਼ਿਆਦਾ ਮੁਲਾਇਮ ਆ, ਬਿਲਕੁਲ ਬਹੁਤ ਹੀ ਵਧੀਆ ਬਣ ਕੇ ਬਰਫੀ ਜਿਹੜੀ ਆਪਣੀ ਤਿਆਰ ਹੋਈ ਆ। ਤੇ ਆਪਾਂ ਜਿਹੜੀ ਬਾਜ਼ਾਰਾਂ ਦੇ ਵਿੱਚੋਂ ਬਰਫੀ ਲੈਣੀ, ਉਹ ਬਿਲਕੁਲ ਮਿਲਾਵਟ ਵਾਲੀਆਂ ਹੁੰਦੀਆਂ। ਜਦੋਂ ਆਪਾਂ ਨੂੰ ਘਰੇ ਬਰਫੀ ਬਣਾਉਣ ਦਾ ਮਾਣ ਹੋਵੇ ਤੇ ਇਸ ਤਰ੍ਹਾਂ ਆਪਾਂ ਬਣਾ ਸਕਦੇ ਹਾਂ। ਤੇ ਆਪਣੀ ਰੈਸਪੀ ਦੇਖਣ ਲਈ ਬਹੁਤ ਬਹੁਤ ਧੰਨਵਾਦ।